ਇਸ ਵੇਲੇ ਦੀ ਵੱਡੀ ਖਬਰ ਕ੍ਰਿਕਟ ਮੈਦਾਨ ਤੋਂ। Vishakhapatnam test ਦੇ ਚੌਥੇ ਦਿਨ ਆਪਣੀ ਦੂਜੀ ਪਾਰੀ ਵਿੱਚ ਟੀਮ ਇੰਡੀਆ 204 ਦੌੜਾਂ ਬਣਾ ਕੇ ਆਲ ਆਊਟ ਹੋ ਗਈ ਹੈ। ਹੁਣ england ਸਾਹਮਣੇ ਜਿੱਤ ਲਈ 405 ਦੌੜਾਂ ਦਾ ਟੀਚਾ ਹੈ। ਭਾਰਤ ਨੇ ਪਹਿਲੀ ਪਾਰੀ ਵਿੱਚ 455 ਦੌੜਾਂ ਬਣਾਈਆਂ ਸੀ ਅਤੇ england ਦੀ ਟੀਮ ਪਹਿਲੀ ਪਾਰੀ ਵਿੱਚ 255 ਦੌੜਾਂ ਬਣਾ ਕੇ ਆਲ ਆਊਟ ਹੋ ਗਈ ਸੀ। ਵਧੇਰੇ ਗੱਲਬਾਤ ਕਰਦੇ ਹਾਂ ਸਾਡੇ ਪੱਤਰਕਾਰ ਪਰਵੇਜ਼ ਸੰਧੂ ਨਾਲ।
ਪਰਵੇਜ਼, ਕੀ 405 ਦੌੜਾਂ ਦਾ ਟੀਚਾ ਅਜਿਹਾ ਹੈ ਕਿ ਭਾਰਤੀ ਟੀਮ ਇਸ ਨੂੰ ਡਿਫੈਂਡ ਕਰ ਸਕਦੀ ਹੈ ਤੇ ਮਨੋਬਲ ਵੀ ਭਾਰਤੀ ਟੀਮ ਦਾ ਇਸ ਦੇ ਨਾਲ ਬਣਿਆ ਰਹਿੰਦਾ ਮੈਚ ਦੇ ਵਿੱਚ?
ਬਿਲਕੁਲ ਕਿਹਾ ਜਾ ਸਕਦਾ ਨਵਦੀਪ ਕਿ ਟੀਮ ਇੰਡੀਆ ਨੇ ਜੋ 400 ਰਨ ਦਾ ਐਡਵਾਂਟੇਜ ਹਾਸਲ ਕਰ ਲਿਆ, 400 ਰਨ ਦਾ ਕਿਤੇ ਨਾ ਕਿਤੇ ਸਾਈਕੋਲੋਜੀਕਲ ਅਸਰ ਜ਼ਰੂਰ ਦੇਖਣ ਨੂੰ ਮਿਲੇਗਾ ਦੋਨੋਂ ਟੀਮਾਂ ਤੇ। ਜਿੱਥੇ ਟੀਮ ਇੰਡੀਆ ਤੇ ਇਸ ਦਾ ਪੋਜ਼ਿਟਿਵ ਅਸਰ ਪਏਗਾ, ਉੱਥੇ ਕਿਤੇ ਨਾ ਕਿਤੇ ਪ੍ਰੈਸ਼ਰ ਦੇ ਹੇਠ ਹੋਏਗੀ england ਦੀ ਟੀਮ ਕਿ 400 ਰਨ ਤੋਂ ਵੱਧ ਦਾ ਟੀਚਾ ਹਾਸਲ ਕਰਨਾ ਪਏਗਾ ਉਹਨਾਂ ਨੂੰ, ਉਹ ਵੀ ਚੌਥੀ ਪਾਰੀ ਦੇ ਵਿੱਚ, ਉਸ ਵਿਕਟ ਤੇ ਜਿੱਥੇ ਗੇਂਦ ਸਪਿਨ ਵੀ ਕਰ ਰਹੀ ਹੈ ਤੇ ਨਾਲ ਹੀ ਤੇਜ਼ ਗੇਂਦਬਾਜ਼ਾਂ ਨੂੰ ਵੀ ਥੋੜੀ ਮਦਦ ਜ਼ਰੂਰ ਮਿਲ ਰਹੀ ਹੈ, ਉਹਨਾਂ ਨੂੰ ਵੀ ਮੂਵਮੈਂਟ ਮਿਲ ਰਹੀ ਹੈ। ਤਾਂ ਅਜਿਹੇ ਸਿਚੁਏਸ਼ਨ ਦੇ ਵਿੱਚ ਜਾਂ ਕਿਹਾ ਜਾ ਸਕਦਾ ਹੈ ਅਜਿਹੀਆਂ ਕੰਡੀਸ਼ਨਸ ਦੇ ਵਿੱਚ ਟੀਮ ਇੰਡੀਆ ਦਾ ਪਲੜਾ ਭਾਰੀ ਜ਼ਰੂਰ ਨਜ਼ਰ ਆ ਰਿਹਾ। ਜੇਕਰ ਅੱਜ ਦੇ ਖੇਡ ਦੀ ਗੱਲ ਕੀਤੀ ਜਾਏ ਤਾਂ ਟੀਮ ਇੰਡੀਆ ਨੇ ਇਹ ਜ਼ਰੂਰ ਕਿਹਾ ਜਾ ਸਕਦਾ ਕਿ ਬਹੁਤ ਜ਼ਿਆਦਾ ਰਨ ਨਹੀਂ ਬਣਾਏ। ਉਮੀਦ ਕੀਤੀ ਜਾ ਰਹੀ ਸੀ ਕਿ ਟੀਮ ਇੰਡੀਆ ਘੱਟ ਤੋਂ ਘੱਟ 250 ਰਨ ਤੋਂ ਵੱਧ ਦਾ ਟਾਰਗੇਟ ਲੈ ਕੇ ਚੱਲ ਰਹੀ ਹੋਏਗੀ ਤਾਂ ਕਿ england ਨੂੰ ਇੱਕ ਪੋਜ਼ਿਟਿਵ ਸਾਈਡ ਤੇ ਰਹਿ ਕੇ ਚੱਲਣਾ ਚਾਹੇਗੀ ਟੀਮ ਇੰਡੀਆ, ਇੱਕ ਕੁਸ਼ਨ ਲੈ ਕੇ ਚੱਲਣਾ ਚਾਹੇਗੀ। ਪਰ ਇਹ ਜ਼ਰੂਰ ਕਹਿਣਾ ਹੋਏਗਾ ਕਿ ਬਹੁਤ ਖਰਾਬ ਸਥਿਤੀ 'ਚ ਪਹੁੰਚ ਗਈ ਸੀ ਟੀਮ ਇੰਡੀਆ ਜਦੋਂ 162 ਰਨ ਤੇ 9ਵਾਂ ਵਿਕਟ ਡਿੱਗਿਆ ਸੀ ਉਮੇਸ਼ ਯਾਦਵ ਦੇ ਰੂਪ 'ਚ, ਪਰ ਉਥੋਂ ਮੁਹੰਮਦ ਸ਼ਮੀ ਨੇ ਜਯੰਤ ਯਾਦਵ ਡੈਬਿਊਟੈਂਟ ਨਾਲ ਮਿਲ ਕੇ ਟੀਮ ਇੰਡੀਆ ਨੂੰ 204 ਰਨ ਤੱਕ ਪਹੁੰਚਾਇਆ ਤੇ ਇਸ ਵਿਕਟ ਲਈ ਜੋ 42 ਰਨ ਜੋੜੇ 10ਵੇਂ ਵਿਕਟ ਦੇ ਲਈ, ਉਹਨੇ ਹੀ ਟੀਮ ਇੰਡੀਆ ਨੂੰ 400 ਤੋਂ ਪਾਰ ਦਾ ਟੀਚਾ ਦੇਣ 'ਚ ਮਦਦ ਕੀਤੀ ਟੀਮ ਇੰਡੀਆ ਦੀ। ਇਸ ਤੋਂ ਇਲਾਵਾ ਜੇਕਰ ਗੱਲ ਕੀਤੀ ਜਾਏ england ਦੇ ਗੇਂਦਬਾਜ਼ਾਂ ਦੀ ਤਾਂ ਸਟੂਅਰਟ ਬ੍ਰੌਡ ਤੇਜ਼ ਗੇਂਦਬਾਜ਼ ਨੇ, ਉਹਨਾਂ ਨੇ 4 ਵਿਕਟ ਹਾਸਲ ਕੀਤੇ। ਦੂਜੇ ਪਾਸੇ ਜੋ ਸਪਿਨਰ ਨੇ ਆਦਿਲ ਰਾਸ਼ਿਦ, ਉਹਨਾਂ ਨੇ 4 ਵਿਕਟ ਹਾਸਲ ਕੀਤੇ। ਤਾਂ ਟੀਮ ਇੰਡੀਆ ਦੇ ਗੇਂਦਬਾਜ਼ਾਂ ਲਈ ਇੱਕ ਕਿਤੇ ਨਾ ਕਿਤੇ ਜ਼ਰੂਰ ਉਹਨਾਂ ਨੂੰ ਇਸ ਚੀਜ਼ ਨਾਲ ਮਨੋਬਲ ਵਧੇਗਾ ਕਿ ਫਾਸਟ ਬੋਲਰਸ ਨੂੰ ਵੀ ਵਿਕਟ ਮਿਲ ਰਹੀ ਹੈ ਤੇ ਨਾਲ ਨਾਲ ਸਪਿਨਰਸ ਵੀ ਵਿਕਟ ਕੱਢ ਰਹੇ ਨੇ। ਤਾਂ ਕਿਤੇ ਨਾ ਕਿਤੇ ਟੀਮ ਇੰਡੀਆ ਲਈ ਜੋ ਹੁਣ ਇੱਕ ਕੁਸ਼ਨ ਆ ਗਿਆ 400 ਰਨ ਤੋਂ ਵੱਧ ਦਾ ਟੀਚਾ ਡਿਫੈਂਡ ਕਰਨ ਦਾ ਤੇ ਜੋ ਪ੍ਰੈਸ਼ਰ ਆ ਗਿਆ england ਦੇ ਲਈ 400 ਰਨ ਤੋਂ ਵੱਧ ਦਾ ਟੀਚਾ ਹਾਸਲ ਕਰਨ ਦਾ, ਉਹ ਟੀਮ ਇੰਡੀਆ ਦੇ ਫੇਵਰ 'ਚ ਜਾ ਸਕਦਾ।
ਜੀ, ਧੰਨਵਾਦ ਪਰਵੇਜ਼ ਗੱਲਬਾਤ ਦੇ ਲਈ।